ਪਾਣੀ ਨਿਕਲ ਹੀ ਰਿਹਾ ਕਿਸੇ ਪਾਸੇ, ਵਿਕਾਸ ਨਹੀਂ ਹੋ ਰਿਹਾ ਜੀ ਇਹਦਾ। ਕੋਈ ਸੀਵਰੇਜ, ਸਾਰੇ ਸੀਵਰੇਜ ਬੰਦ ਆ ਜੀ। ਇਹਦਾ ਹੁਣ ਪਾਣੀ ਦਾ ਨਹੀਂ ਪਤਾ ਮਹੀਨਾ ਨਿਕਲੇ, 20 ਦਿਨ ਨਾ ਨਿਕਲੇ ਜੀ। ਰੋਜ਼ ਆ ਪਾਣੀ ਬੱਸ ਸਟੈਂਡ ਦੇ ਵਿੱਚ ਦੀ ਲੰਘਦਾ ਜੀ। ਕੱਲ ਮੀਂਹ ਪਾਣੀ ਨਾਲ ਸਾਰਾ ਭਰ ਗਿਆ ਜੀ। ਬਹੁਤ ਬੁਰਾ ਹਾਲ ਆ, ਮਾੜੀ ਕੰਧ ਡਿੱਗ ਪਈ।
ਸਾਰੇ ਬਾਜ਼ਾਰ ਦਾ
ਤੇ ਕੋਈ ਵੀ ਭਾਈ ਇਹਦੇ ਚ ਨਿਗਰਾਨੀ ਨਹੀਂ ਕਰ ਰਿਹਾ। ਪੀਆਰਟੀ ਦਾ ਮਹਿਕਮਾ ਬਣਿਆ ਹੈਗਾ, ਕੋਈ ਇਹੋ ਜਿਹੀ ਨਹੀਂ ਕਰ ਰਿਹਾ।
ਕਦੋਂ ਬਣਿਆ ਸੀ ਬੱਸ ਸਟੈਂਡ? ਪਹਿਲਾਂ ਕਿੰਨਾ ਸੋਹਣਾ ਸੀ, ਹੁਣ ਕੀ ਹਾਲ ਹੈ ਇਹਦਾ?
2000 ਚ ਬਣਿਆ ਸੀ। ਪਹਿਲਾਂ ਬਹੁਤ ਸੋਹਣਾ ਅੱਡਾ ਸੀਗਾ ਜੀ, ਦੂਰ ਦੂਰ ਗੱਲਾਂ ਹੁੰਦੀਆਂ ਸੀਗੀਆਂ ਬੱਸ ਸਟੈਂਡ ਦੀਆਂ। ਅੱਜ ਦੇਖੋ ਜੀ, ਬੁਰਾ ਹਾਲ ਆ, ਕੋਈ ਵੀ ਬੰਦਾ ਇਸ ਬੰਨੇ
ਸਫਾਈ ਦਾ?
ਬਹੁਤ ਜ਼ਿਆਦਾ ਸਫਾਈ ਵਾਲੇ ਦਾ ਆਏ ਜੀ 15 ਦਿਨ ਹੋ ਗਏ ਆ। ਦੇਖੋ ਜੀ ਕੀ ਹਾਲ ਹੈ ਤਾਂ ਗੰਦ ਕਿੰਨਾ ਹੋਇਆ ਪਿਆ ਜੀ। 15 ਦਿਨ ਹੋਏ, ਕੋਈ ਆ ਬਾਥਰੂਮਾਂ ਦਾ ਬੁਰਾ ਹਾਲ ਆ, ਕਿਸੇ ਪਾਸੇ ਲੰਘਣ ਨੂੰ, ਕਿਸੇ ਸਵਾਰੀ ਨੂੰ।
ਕੰਮ ਤੇ ਕਿੰਨਾ ਕੁ ਅਸਰ ਪੈਂਦਾ?
ਬਹੁਤ ਜ਼ਿਆਦਾ ਅਸਰ ਪਿਆ ਜੀ, ਅੱਧੀ ਸਵਾਰੀ ਰਹਿ ਗਈ, ਆਉਂਦੇ ਨੀ ਅੰਦਰ ਕਾਹਨੂੰ ਆਊਗਾ ਜੀ। ਸਾਰੇ ਸਵਾਰੀਆਂ ਬਾਹਰੋਂ ਕੋਈ ਆਟੋ ਤੇ ਚੜ੍ਹ ਗਈਆਂ, ਕੋਈ ਬਾਹਰੋਂ ਜੀਪ ਕਰਦੇ ਚੜ੍ਹ ਗਈਆਂ ਜੀ। ਬੱਸ ਸਟੈਂਡ ਦੇ ਸਾਈ ਨਹੀਂ ਹੈਗਾ ਲੰਘਣ ਨੂੰ।
ਬੱਸ ਦਾ ਤਾਂ ਬੁਰਾ ਹਾਲ ਹੈ ਜੀ। ਰਹਿੰਦਾ ਖੂੰਹਦਾ ਮੀਂਹ ਨੇ ਤੇ ਬਾਜ਼ਾਰ ਅੱਡੇ ਨੇ ਬੁਰਾ ਹਾਲ ਕਰਤਾ। ਰਹਿੰਦਾ ਖੂੰਹਦਾ ਪੀਆਰਟੀ ਨੇ ਚੜ੍ਹਦੀ ਸਵਾਰੀ ਦਾ ਬਹੁਤ ਬੁਰਾ ਹਾਲ ਹੈ। ਵਿਕਾਸ ਤਾਂ ਹੋਈ ਨਹੀਂ, ਅੱਡੇ ਦਾ ਬੁਰਾ ਹਾਲ ਹੈ। ਪਾਣੀ ਮੂਹਰੇ ਖੜਾ, 15 ਦਿਨ ਸੁੱਕਦਾ ਨਹੀਂ। ਪਾਣੀ ਲੰਘਣ ਨੂੰ ਥਾਂ ਕਿਤੇ ਨਹੀਂ ਜੀ, ਕਿਤੇ ਲੰਘਣ ਨੂੰ ਥਾਂ ਨਹੀਂ। ਅੱਡੇ 'ਚ ਆਇਆ ਨਹੀਂ ਜਾਂਦਾ, ਸਵਾਰੀ ਬਾਹਰ ਰੁਕ ਜਾਂਦੀ ਹੈ, ਬੱਸਾਂ ਅੰਦਰ ਆ ਜਾਂਦੀਆਂ। ਇਹਦਾ ਕਰਕੇ ਬਹੁਤ ਬੁਰਾ ਹਾਲ ਹੈ ਜੀ। ਬੱਸ ਸਟੈਂਡ ਦਾ ਬੁਰਾ ਹਾਲ ਹੈ। ਕੋਈ ਇੱਥੇ ਪੁੱਛ ਗਿੱਛ ਨਹੀਂ, ਪੀਆਰਟੀ ਨੁਮਾਇੰਦਾ ਕੋਈ ਨਹੀਂ ਪੁੱਛਦਾ ਜੀ। ਬਹੁਤ ਬੁਰਾ ਹਾਲ ਹੈ।
ਕੰਧ ਵੀ ਡਿੱਗ ਪਈ ਗੱਲ?
ਹੈ ਜੀ।
ਕੰਧ ਵੀ ਡਿੱਗ ਪਈ ਗੱਲ, ਕੰਧ ਡਿੱਗ ਪਈ।
ਕੰਧ ਡਿੱਗ ਪਈ, ਪਿੱਛੇ ਕੰਧ ਡਿੱਗ ਪਈ ਜੀ, ਪਾਣੀ ਦਾ ਕਰਕੇ ਕੰਧ ਡਿੱਗ ਪਈ। ਜਿਹੜਾ ਇੱਧਰਲਾ ਪਾਣੀ ਹੈ ਵਿੱਚ ਦੀ ਲੰਘਦਾ ਜੀ, ਇਹਦਾ ਕਰਕੇ ਕੰਧ ਡਿੱਗ ਪਈ। ਬਹੁਤ ਬੁਰਾ ਹਾਲ ਹੈ। ਮੂਹਰੇ ਪਾਣੀ ਖੜਾ ਹੈ, ਮਗਰ ਪਾਣੀ ਖੜਾ ਹੈ, 15 ਦਿਨ ਪਾਣੀ ਸੁੱਕਦਾ ਨਹੀਂ ਜੀ।
ਬਹੁਤ ਲੁੱਟ ਖੋਹ ਕਰਦੇ ਇੱਥੇ। ਉਹ ਦੇਖ ਲਓ, ਬਾਥਰੂਮ ਲੈਟਰੀਨ ਸਾਰਾ ਕੁਝ ਹੋ ਨਹੀਂਗਾ ਜੀ, ਗੰਦ ਪੈ ਰਿਹਾ ਇੱਥੇ। ਹੈਂ, ਨਾ ਸਵਾਰੀ ਅੰਦਰ ਆਉਂਦੀ ਹੈ, ਬਾਹਰ ਹੀ ਰਹਿੰਦੀ ਹੈ, ਉਹ ਕਾਰਾਂ ਜੀ ਪਾਦੇ ਵਗ ਜਾਂਦੇ ਨੇ। ਹੈਂ, ਇੱਥੇ ਸਾਰੇ ਲੁੱਟ ਖੋਹ ਵਾਲੇ ਆਉਂਦੇ ਆ ਜੀ।
ਘੱਟੋ ਘੱਟ ਜੀ ਇੱਥੇ 6000 7000 ਰੁਪਏ ਦੀ ਰੋਜ਼ ਦੀ ਆਮਦਨ ਆ ਜੀ।
ਆਮਦਨ ਰੋਜ਼ ਦੀ।
ਗੁਰੂਆਂ ਦੀ ਧਰਤੀ ਆ, ਇਹ ਦੇਖ ਲਓ ਕੀ ਹਾਲ ਆ।
ਗੁਰੂਆਂ ਦੀ ਧਰਤੀ ਹੈ। ਕੀ ਹਾਲ ਹੈ ਜੀ ਇੱਥੇ? ਹੈਂ, ਜਿਹੜੀ ਮਰਜ਼ੀ ਦੇਖ ਲਓ, ਪਾਣੀ ਜਾਂਦਾ ਅੰਦਰ ਦੀ, ਉਹ ਕੰਧ ਡਿੱਗ ਪੈਂਦੀ ਹੈ ਜਾ ਕੇ। ਹੈਂ।
ਬਾਥਰੂਮਾਂ ਦਾ ਪੂਰਾ ਬੁਰਾ ਹਾਲ ਆ, ਸਾਰੇ ਪੂਰੇ ਪੂਰੀ ਪਰੇਸ਼ਾਨੀ ਹੈ ਸਰ।
ਬਾਥਰੂਮ ਬੁਰਾ ਹਾਲ ਆ, ਦੇਖੋ ਜਾ ਕੇ ਜੀ। ਸਾਰੇ ਸਾਰੇ ਅੱਡੇ ਦੀ ਪੂਰੀ ਪਰੇਸ਼ਾਨੀ ਹੈ ਜੀ।
ਪਾਣੀ ਭਰਿਆ ਪਿਆ, ਆਏ ਕਿੰਨਾ ਕੁ ਮੁਸ਼ਕਲ ਲੱਗਦੀ ਹੈ ਇੱਥੇ?
ਭਾਈ।
ਕਿੰਨਾ ਕੁ ਮੁਸ਼ਕਲ ਕਿੰਨਾ ਲੱਗਦਾ, ਗੰਦਾ ਪਾਣੀ ਭਰਿਆ ਪਿਆ ਜਿਵੇਂ?
ਬਹੁਤ ਭਰਿਆ ਪਿਆ ਜੀ, ਬਹੁਤ ਭਰਿਆ ਪਿਆ, ਬਹੁਤ ਮੁਸ਼ਕਲ ਆ।
ਹਾਂ।
ਬਹੁਤ ਜ਼ਿਆਦਾ ਔਖਾ ਹੈਗਾ। ਹਾਂ ਜੀ।
ਧਿਆਨ ਦੇਣਾ ਚਾਹੀਦਾ ਲੱਗਦਾ ਸਰਕਾਰ ਨੂੰ ਜਿਵੇਂ ਸਖਤ ਹੈ ਇੱਥੇ।
ਹਾਂ ਜੀ ਹਾਂ, ਤਖਤਾ ਇੱਥੇ ਵਧੀਆ ਬਣਨਾ ਚਾਹੀਦਾ ਬੱਸ ਸਟੈਂਡ। ਹਾਂ ਜੀ।
ਹਾਂਜੀ।
ਐਡਾ ਵੱਡਾ ਸ਼ਹਿਰ ਆ ਜਿਵੇਂ ਇਹ ਗੁਰਦੁਆਰੇ ਆ, ਏਡੇ ਵੱਡੇ ਤੀਰਥ ਸਥਾਨ ਆ ਜੀ, ਇੱਥੇ ਵਧੀਆ ਸਾਫ਼ ਚਾਹੀਦਾ। ਐਡਾ ਐਡਾ ਉਹ ਹੋਏ ਖੜੇ ਜੀ, ਇੱਥੇ ਪਾਣੀ ਖੜਾ, ਅੱਡਾ ਭਰਿਆ ਖੜਾ, ਲੋਕਾਂ ਨੂੰ ਬਹੁਤ ਮੁਸ਼ਕਲਾਂ ਹੋਈਆਂ ਜੀ। ਲੋਕ ਜਾਂ ਗੁਰਦੁਆਰੇ 'ਚ ਜਾਣਾ ਤਾਂ ਨਹੀਂ ਥਾਂ ਜੀ ਲੰਘਣ ਨੂੰ, ਮੱਥਾ ਟੇਕਣਾ ਕਿਸੇ ਨੇ ਜੀ, ਆਉਣਾ ਜਾਂ ਜਾਣਾ, ਲੋਕ ਪਾਸੇ ਦੀ ਹੋ ਹੋ ਚੜ੍ਹਦੇ ਜੀ। ਬਹੁਤ ਔਖਾ ਹੋਇਆ ਪਿਆ ਜੀ। ਇਹ ਹਾਂਜੀ, ਨਹਾ ਧੋ ਕੇ ਆਉਂਦਾ ਇੱਥੇ, ਫਿਰ ਗੰਦੇ ਪਾਣੀ 'ਚ ਵੜ ਜਾਂਦਾ ਕੇ ਕੀ ਨਹਾ ਕੇ ਕਰੂਗਾ ਘਰੋਂ ਆ ਕੇ ਜੀ।
ਬੰਦਾ ਨਹਾ ਧੋ ਕੇ ਆਉਂਦਾ ਬੰਦਾ ਘਰੋਂ।
ਗੌਰਮੈਂਟ ਨੂੰ ਚਾਹੀਦਾ ਇੱਥੇ ਦੇਖਣਾ ਜਾਂ ਜਾ ਕੇ ਜੀ ਅੱਡੇ ਉੱਡੇ ਦੇਖਣ ਜੀ ਸਮਾਰ ਕੇ।
ਭਗਵੰਤ ਮਾਨ ਧਿਆਨ ਨਹੀਂ ਦਿੰਦਾ?
ਨਹੀਂ ਜੀ, ਕੋਈ ਧਿਆਨ ਨਹੀਂ ਇੱਥੇ।
ਹਾਂ ਸਰ, ਕੀ ਨਾਮ ਕੀ ਜੀ ਆਪਣਾ?
ਹਾਂ, ਪ੍ਰਵੀਨ ਕੁਮਾਰ।
ਸਰ, ਕੀ ਕਹਿਣਾ ਚਾਹੁੰਦੇ, ਤਲਵੰਡੀ ਸਾਬੋ ਬੱਸ ਸਟੈਂਡ ਦਾ ਬੁਰਾ ਹਾਲ ਹੈਗਾ, ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ।
ਜੀ ਹਾਂ, ਤਲਵੰਡੀ ਸਾਬੋ ਸੇ ਜਿਹੜੇ ਸਾਡੇ MSI ਹੈ, ਮੋਟਰ ਸਟੈਂਡ ਇੰਚਾਰਜ ਲਾਏ ਹੈ, ਪਰਸੋਂ ਉਹਨਾਂ ਵੱਲੋਂ ਵੀ ਮੈਨੂੰ ਇਸ ਬਾਰੇ ਦੱਸਿਆ ਗਿਆ ਸੀਗਾ। ਉੱਥੇ ਜਿਹੜਾ ਸਫਾਈ ਆਪਾਂ ਇੱਕ ਏਜੰਸੀ ਨੂੰ ਠੇਕਾ ਦੇ ਰੱਖਿਆ, ਉਹਨਾਂ ਨੂੰ ਕੱਲ੍ਹ ਦਫ਼ਤਰ ਬੁਲਾ ਕੇ ਦੁਬਾਰਾ ਹਦਾਇਤ ਕੀਤੀ ਹੈ ਤੇ ਬਰਸਾਤ ਕੱਲ੍ਹ ਬਹੁਤ ਜ਼ਿਆਦਾ ਹੋਈ ਹੈ। ਇੱਕ ਅੱਧੇ ਦਿਨ 'ਚ ਤੁਸੀਂ ਦੇਖੋਗੇ ਸਫਾਈ ਏਜੰਸੀ ਦੇ ਵੱਲੋਂ ਵੀ ਰਿਜ਼ਲਟ ਵਧੀਆ ਆਉਣਗੇ ਤੇ ਆਪਾਂ ਇਹਦੇ ਵਾਸਤੇ ਬੜੇ ਪ੍ਰਤੀਬੱਧ ਹੈ, ਸਫਾਈ ਜਲਦੀ ਤੋਂ ਜਲਦੀ ਹੋਵੇ।
ਦੂਰ ਦੂਰ ਤੋਂ ਸੰਗਤਾਂ ਆਉਂਦੀਆਂ, ਦਮਦਮਾ ਸਾਹਿਬ ਦੀ ਧਰਤੀ ਹੈਗੀ ਹੈ।
ਜੀ।
ਉਹ ਕਹਿੰਦੇ ਵੀ ਕਿਤੇ ਨਾ ਕਿਤੇ ਹੱਲ ਹੋਣਾ ਚਾਹੀਦਾ ਜੀ ਇਹ।
ਨਹੀਂ, ਜ਼ਰੂਰ, ਤੁਸੀਂ ਮਤਲਬ ਵਿਦਇਨ ਏ ਵੀਕ ਔਰ 10 ਡੇਜ਼ ਤੁਸੀਂ ਦੇਖੋਗੇ, ਜ਼ਰੂਰ ਹੱਲ ਮਿਲੇਗਾ ਜੀ, ਪੋਜ਼ਿਟਿਵ।